ਸਤਿ ਸ੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ, ਕਿਵੇਂ ਹੋ? ਤੇ ਅੱਜ ਮੈਂ ਜਾ ਰਹੀ ਸੀ ਇਹਨਾਂ ਦੇ ਟੈਸਟ ਕਰਾਉਣ ਉਸੇ ਮੁਹੱਲਾ ਕਲੀਨਿਕ ਦੇ ਵਿੱਚ। ਟਾਈਮ ਹੈ ਜਿਹੜਾ ਸਾਢੇ ਸੱਤ ਪੌਣੇ ਅੱਠ ਦਾ ਹੋ ਗਿਆ ਤੇ ਮੈਂ ਇੰਨੇ ਫਟਾਫਟ ਕੰਮ ਕੀਤੇ ਹਨਾ, ਜਵਾਕ ਨੂੰ ਸਕੂਲ ਤੋਰਿਆ। ਹੁਣ ਮੈਂ ਪੀਣੀ ਸੀ ਚਾਹ। ਚਾਹ ਬਣਾ ਕੇ ਉਦੋਂ ਵੈਸੇ ਬਹੁਤ ਲੋਕ ਆ ਜਿਹੜੇ ਚਾਹ ਪੀ ਆਏ ਸੀ, ਮੈਂ ਤਾਂ ਖਾਲੀ ਪੇਟ ਗਈ ਸੀ। ਮੈਨੂੰ ਐਂ ਲੱਗਦਾ ਵੀ ਅੱਜ ਗਰਮੀ ਬਹੁਤ ਹੈ ਤੇ ਇਹਨਾਂ ਦੇ ਗਰਮੀ ਨਾ ਪੈ ਜੇ, ਇਹਨਾਂ ਨੂੰ ਵੀ ਚਾਹ ਪਿਆ ਕੇ ਲਿਜਾਊਂਗੀ ਹਨਾ। ਤੇ ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ। ਅੱਜ ਮੈਨੂੰ ਲੱਗਦਾ ਉਦੋਂ ਨਾਲੋਂ ਵੀ ਲੇਟ ਹੋਊਗੇ ਤੇ ਮੈਂ ਸਵਾ ਅੱਠ ਘਰੋਂ ਨਿਕਲੀ ਸੀ ਤੇ ਅੱਜ ਵੀ ਮੈਨੂੰ ਲੱਗਦਾ ਵੀ ਸਾਢੇ ਅੱਠ ਹੋ ਜਾਣਗੇ। ਫਿਰ ਗਾਂਵ ਸਾਨੂੰ ਆਟੋ ਵਗੈਰਾ ਲੈਣਾ ਪੈਂਦਾ, ਕਾਫੀ ਦੂਰ ਪੈ ਜਾਂਦਾ ਹੈ ਉੱਧਰ। ਚਲੋ ਜੀ, ਫਿਰ ਦੇਖਦੇ ਹਾਂ ਉੱਥੇ ਜਾ ਕੇ ਕੀ ਮਾਹੌਲ ਹੈ ਹਨਾ।
ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਤਿਆਰ ਹੋਣ। ਚਾਹ ਚੂ ਇਹਨਾਂ ਨੂੰ ਪਿਆਤੀ ਸੀਗੀ ਤੇ ਮੈਂ ਵੀ ਫਿਲਹਾਲ ਵੈਸੇ ਚਾਹ ਹੀ ਪੀਤੀ ਪੀ ਮਤਲਬ ਬਣਾਈ ਹੈਗੀ ਆ ਹਨਾ, ਚਾਹ ਹੀ ਪੀਣੀ ਹੈਗੀ ਆ। ਸਵੇਰ ਦੇ ਜਿਵੇਂ ਭੱਜਾ ਭਜਾਈ ਦੇ ਵਿੱਚ ਹਨਾ ਜਮਾਂ ਹੀ ਟਾਈਮ ਨਹੀਂ ਲੱਗਦਾ। ਜਦੋਂ ਕਿਤੇ ਬਾਹਰ ਇੰਨੀ ਅਰਲੀ ਜਾਣਾ ਹੋਵੇ ਜਵਾਕਾਂ ਨੂੰ ਭੇਜ ਕੇ ਹਨਾ, ਉਦੋਂ ਤਾਂ ਇੱਦੋਂ ਵੀ ਜ਼ਿਆਦਾ ਟਫ ਹੁੰਦਾ, ਇੰਨਾ ਹਾਰਡ ਐਂਡ ਟਫ ਭੱਜ ਭੱਜ ਕੇ ਕੰਮ ਕਰਨਾ। ਇੱਕ ਅੱਜ ਨਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਹਨਾ, ਇੰਨਾ ਪਸੀਨਾ ਪਸੀਨਾ ਹੋ ਰਿਹਾ, ਮਤਲਬ ਸਫੋਕੇਸ਼ਨ ਇੰਨੀ ਜ਼ਿਆਦਾ ਹੈ ਨਾ। ਜਿਹੜੇ ਇਹ ਅੱਗੇ ਕਹਿੰਦੇ ਹੁੰਦੇ ਸੀ ਸਾਉਣ ਭਾਦੋਂ ਵਾਲੀ ਗਰਮੀ ਆ ਹਨਾ, ਇਹ ਪਹਿਲਾਂ ਹੀ ਜਿਹੀ ਪੈਣ ਲੱਗ ਗਈ ਹੈਗੀ, ਜਿਵੇਂ ਭਾਦੋਂ ਵਾਲੀ ਹੈ। ਤੇ ਜਦੋਂ ਦੇਖ ਲਓ ਹਨਾ ਵੀ ਜੂਨ ਸੀਗੀ ਉਦੋਂ ਇਹ ਪੈ ਰਹੀ ਸੀ, ਸਮਝ ਲਾ ਵੀ ਜੂਨ 'ਚ ਜੁਲਾਈ ਵਾਲੀ ਗਰਮੀ ਪੈ ਰਹੀ ਸੀ, ਵੀ ਐਡਵਾਂਸ ਹੀ ਪਤਾ ਨਹੀਂ ਕਿਵੇਂ ਚੱਲ ਰਿਹਾ ਹੈਗਾ ਸਿਸਟਮ ਹਨਾ। ਅੱਗੇ ਨਾ ਹਾਰਦਿਕ ਨੂੰ ਬਿਲਕੁਲ ਨਹੀਂ ਪਤਾ ਲੱਗ ਜਾਂ ਪਤਾ ਲੱਗਦਾ ਹਨਾ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਵੇਂ ਸਾਉਣ ਭਾਦੋਂ ਦੀ ਗੱਲ ਕਰਦੀ ਆ, ਤੇ ਵੈਸੇ ਇਹਨਾਂ ਨੂੰ ਜਿਵੇਂ ਮੇਰੇ ਹਸਬੈਂਡ ਆ, ਇਹਨਾਂ ਨੂੰ ਵੀ ਬਹੁਤ ਘੱਟ ਪਤਾ ਦੇਸੀ ਮਹੀਨਿਆਂ ਦਾ। ਤੇ ਪਤਾ ਨਹੀਂ ਮੈਨੂੰ ਤਾਂ ਸ਼ੁਰੂ ਤੋਂ ਹੀ ਬਹੁਤ ਪਤਾ ਹੈਗਾ ਵੀ ਦੇਸੀ ਮਹੀਨੇ ਕਦੋਂ ਕਿਹੜਾ ਮਹੀਨਾ ਚੜ੍ਹਨਾ, ਕਿੰਨਾ ਕੁ ਚਲਾ ਗਿਆ ਹਨਾ, ਮੱਸਿਆ ਪੁੰਨਿਆ। ਮੈਨੂੰ ਪਤਾ, ਮੈਂ ਆਪਦੇ ਨਾਨਕੇ ਰਹਿੰਦੀ ਸੀ ਤੇ ਮੇਰੇ ਨਾਨਾ ਜੀ ਨਾ ਡਾਇਰੀ ਦੇਖਦੇ ਹੁੰਦੇ ਸੀ। ਸਾਰੇ ਲੋਕ ਉਹਨਾਂ ਤੋਂ ਡਾਇਰੀ ਤੋਂ ਮਤਲਬ ਜੰਤਰੀਆਂ ਸੀ, ਡਾਇਰੀਆਂ ਸੀ, ਦਿਨ ਦੁਨ ਕਢਾਉਣ ਆਉਂਦੇ ਹੁੰਦੇ ਸੀਗੇ ਵੀ ਕੋਈ ਦਿਨ ਵਿਚਾਰ ਦੱਸ ਦਿੰਦੇ ਹੁੰਦੇ ਸੀ ਉਹ। ਤੇ ਮੈਂ ਉਦੋਂ ਬਹੁਤ ਪੜ੍ਹਦੀ ਹੁੰਦੀ ਸੀ, ਉਹ ਜੰਤਰੀਆਂ ਹੁੰਦੀਆਂ ਸੀ ਅੱਗੇ, ਫਿਰ ਡਾਇਰੀਆਂ ਚੱਲ ਪਈਆਂ ਹਨਾ। ਹੁਣ ਵੀ ਵੈਸੇ ਆਉਂਦੀਆਂ ਹੋਣਗੀਆਂ, ਜਿਹੜੇ ਲੋਕ ਪੜ੍ਹਦੇ ਆ, ਸ਼ਾਸਤਰ ਵਿੱਦਿਆ ਆਉਂਦੀ ਹੁੰਦੀ ਹੈ ਕਈਆਂ ਲੋਕਾਂ ਨੂੰ, ਜੰਤਰੀ ਦੇਖ ਕੇ ਸਾਰਾ ਕੁਝ ਦੱਸ ਦਿੰਦੇ ਹੈਗੇ ਆ। ਹਾਲਾਂਕਿ ਉਹ ਜੰਤਰੀ ਮੇ ਬੀ ਸ਼ਾਇਦ ਗੁਰਮੁਖੀ 'ਚ ਹੁੰਦੀ ਸੀਗੀ ਉਹ ਹਨਾ, ਉਹ ਦੱਸਦੇ ਹੁੰਦੇ ਸੀਗੇ ਉਹਨੂੰ ਦੇਖ ਕੇ। ਤੇ ਮੈਂ ਵੀ ਬੈਠੀ ਬੈਠੀ ਨਿੱਕੇ ਹੁੰਦੇ ਜਿਵੇਂ ਆਪਾਂ ਹਨਾ, ਉਦੋਂ ਤਾਂ ਕੋਈ ਹੋਰ ਸੋਸ਼ਲ ਮੀਡੀਆ ਵੀ ਹੈ ਨਹੀਂ ਸੀਗਾ, ਕੋਈ ਟੀ ਵੀ ਵੀ ਬਾਹਲਾ ਹੈ ਨਹੀਂ ਸੀ ਮੈਨੂੰ ਲੱਗਦਾ। ਜਦੋਂ ਮੈਂ ਜਮਾਂ ਛੋਟੀ ਸੀ ਮੇਰੇ ਨਾਨਕੇ ਸ਼ਾਇਦ ਨਹੀਂ ਟੀ ਵੀ ਸੀਗਾ ਹਨਾ, ਤੇ ਉੱਥੇ ਕੁੜੀਆਂ ਬਹੁਤ ਹੁੰਦੀਆਂ ਸੀ ਆਂਢ ਗੁਆਂਢ ਦੇ, ਉਹਨਾਂ ਨਾਲ ਬਸ ਖੇਡ ਖੂਡ ਲੈਂਦੀ ਹੁੰਦੀ ਸੀ। ਤੇ ਮੈਂ ਕਿਤਾਬਾਂ ਬਹੁਤ ਪੜ੍ਹਦੀ ਹੁੰਦੀ ਸੀ, ਕਿਉਂਕਿ ਸਾਡੇ ਨਾ ਸ਼ੁਰੂ ਤੋਂ ਹੀ ਮੇਰੇ ਨਾਨਕੇ ਨਾ ਗ੍ਰੰਥ ਵਗੈਰਾ ਬਹੁਤ ਪੜ੍ਹਦੇ ਆ, ਮੇਰੇ ਨਾਨਾ ਜੀ ਬਹੁਤ ਪੜ੍ਹਦੇ ਹੁੰਦੇ ਸੀਗੇ। ਤੇ ਫਿਰ ਮੇਰੇ ਮਾਮਾ ਜੀ ਜਿਹੜੇ ਪਾਠੀ ਸੀ, ਗ੍ਰੰਥੀ ਸੀ, ਇੱਕ ਮੇਰੇ ਮਾਮਾ ਜੀ ਸੰਤ ਸੀਗੇ। ਤੇ ਸਾਡੇ ਘਰੇ ਬਸ ਇਹੀ ਚੀਜ਼ਾਂ ਹੁੰਦੀਆਂ ਸੀ ਗੁਰਮਤਿ ਵਾਲੇ। ਉਹਨਾਂ ਦੇ ਵੇਖ ਲਾ ਹਫ਼ਤਾਵਾਰੀ ਮੈਗਜ਼ੀਨ ਲਾਏ ਹੁੰਦੇ ਸੀ, ਫਿਰ ਮੰਥਲੀ ਮੈਗਜ਼ੀਨ ਹੁੰਦੇ ਸੀਗੇ ਜਿਹੜੇ ਆਉਂਦੇ ਹੈਗੇ ਆ ਦਰਬਾਰ ਸਾਹਿਬ ਤੋਂ, ਸ਼ਾਇਦ ਅੰਮ੍ਰਿਤਸਰ ਤੋਂ, ਜਾਂ ਜੋ ਵੀ ਇਹਨਾਂ ਦਾ ਪਬਲੀਕੇਸ਼ਨ ਹੈ ਹਨਾ ਆਪਣੇ ਗੁਰਮਤਿ ਵਾਲਾ, ਉਹ ਆਉਂਦੇ ਹੁੰਦੇ ਸੀ। ਇਹ ਨਹੀਂ ਹੈਗਾ ਵੀ ਉਹੀ ਹੁੰਦਾ ਸੀ, ਬਾਕੀ ਵੀ ਧਰਮਾਂ ਦੀਆਂ ਕਿਤਾਬਾਂ ਵੀ ਬਹੁਤ ਪੜ੍ਹਦੇ ਹੁੰਦੇ ਸੀ ਉਹ।
ਕਈ ਜਿਵੇਂ ਹੈ ਨਾ ਮਿਥਿਹਾਸ ਵਾਲੀਆਂ ਸਟੋਰੀਆਂ ਹੁੰਦੀਆਂ ਸੀ ਵਿਸ਼ਨੂੰ ਭਗਵਾਨ ਦੀਆਂ, ਉਹ ਵੀ ਮੈਂ ਬਹੁਤ ਪੜ੍ਹੀਆਂ ਹੈਗੀਆਂ। ਅਤੇ ਮੇਰੀ ਮਦਰ ਨੂੰ ਵੀ, ਮੇਰੀ ਮੰਮੀ ਨੂੰ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੀ ਨੌਲੇਜ ਹੈ ਵੀ ਜਿਵੇਂ ਮੇਰੇ ਨਾਨਾ ਜੀ ਚਲੋ ਕਰਦੇ ਸੀਗੇ ਹੈ ਨਾ ਇਹ ਕੰਮ, ਵੈਸੇ ਨਹੀਂ ਉਹ ਕਰਦੇ ਸੀਗੇ ਫਾਈਨੈਂਸ਼ੀਅਲ ਤੌਰ 'ਤੇ ਨਹੀਂ ਵੀ ਇਹ ਉਹਨਾਂ ਦੀ ਕੋਈ ਵੀ ਕੰਮ ਵਾਸਤੇ, ਕਮਾਈ ਵਾਸਤੇ ਕਰਦੇ ਸੀ ਉਹ, ਵੈਸੇ ਹੀ ਜਿਵੇਂ ਹੈ ਨਾ ਪਿੰਡ 'ਚ ਹੁੰਦਾ ਇੱਕ ਵੀ ਦਿਨ ਵਿਚਾਰ ਉਹ ਤੋਂ ਵੇਖ ਕੇ ਵੀ ਕਿੱਦਣ ਛੱਤ ਪਾਉਣੀ ਹੈਗੀ ਆ ਹੈ ਨਾ, ਕਿੱਦਣ ਇਹ ਕਰਨਾ, ਉਹਨਾਂ ਤੋਂ ਲੋਕ ਪੁੱਛ ਕੇ ਜਾਂਦੇ ਹੁੰਦੇ ਸੀਗੇ ਉਹ ਵੀ ਕਿਵੇਂ ਮਹੂਰਤ, ਜਾਂ ਜਿਵੇਂ ਆਪਾਂ ਹੈ ਨਾ ਮਹੂਰਤ ਕਹਿ ਦਿੰਦੇ ਹੈਗੇ ਆ ਵੀ ਲੋਕ, ਜਾਂ ਮੱਸਿਆ ਪੁੰਨਿਆ ਹੈ ਨਾ, ਉਦੋਂ ਲੋਕ ਨਾ ਰੋਟੀ ਵੀ ਬਹੁਤ ਖਵਾਉਂਦੇ ਸੀ। ਯਾਰ ਹੁਣ ਵੀ ਖਵਾਉਂਦੇ ਹੋਣਗੇ, ਵੀ ਅਸੀਂ ਨਹੀਂ ਖਵਾਉਂਦੇ। ਚੌਦੇ ਮੱਸਿਆ ਵਾਲੀ ਹੈ ਨਾ ਚਾਹ ਪਿਆਉਣੀ, ਉਹ ਚੀਜ਼ਾਂ ਵੀ ਮੇਰੇ ਨਾਨਾ ਜੀ ਤੋਂ ਪੁੱਛ ਕੇ ਜਾਂਦੇ ਹੁੰਦੇ ਸੀਗੇ। ਅਤੇ ਮੈਂ ਬਹੁਤ ਉਹ ਚੀਜ਼ਾਂ ਮਤਲਬ ਮੈਨੂੰ ਨੌਲੇਜ ਹੈਗੀ ਥੋੜ੍ਹੀ ਜਿਹੀ ਹੈ ਨਾ ਉਹਨਾਂ ਦਿਨਾਂ ਵਿਚਾਰਾਂ ਦੀ। ਅਤੇ ਇਹ ਵੀ ਪੁੱਛਦੇ ਹੁੰਦੇ ਸੀ ਵੀ ਮੀਂਹ ਉਦੋਂ ਜੰਤਰੀ ਦੇਖ ਕੇ, ਜੰਤਰੀ 'ਚ ਲਿਖਿਆ ਹੁੰਦਾ ਸੀ ਵੀ ਮੀਂਹ ਆਉਣੇ ਆ, ਇਸ ਜਗ੍ਹਾ 'ਤੇ ਗੜੇ ਪੈਣੇ ਆ ਹੈ ਨਾ। ਹੁਣ ਤਾਂ ਜਿਵੇਂ ਮੌਸਮ ਦਾ ਆਪਾਂ ਨੂੰ ਵੀ ਫੋਨ ਤੋਂ ਹੀ ਪਤਾ ਲੱਗਦਾ, ਨੈੱਟ ਤੋਂ ਹੀ ਹੈ ਨਾ। ਅਤੇ ਵੇਖ ਲਓ ਹੈ ਨਾ ਕਿ ਹੈ ਨਾ ਹੌਲੀ ਹੌਲੀ ਚੇਂਜ ਹੁੰਦਾ ਜਾਂਦਾ। ਵੈਸੇ ਆਪਣੇ ਗ੍ਰੰਥਾਂ 'ਚ ਉਹ ਚੀਜ਼ਾਂ ਸਾਰੀਆਂ ਦਿੱਤੀਆਂ ਜਿਹੜੀਆਂ ਅੱਜ ਕੱਲ੍ਹ ਦੇ ਆਹ ਵੈਦਰ ਵਾਲੇ ਦੱਸਦੇ ਹੈਗੇ ਆ ਜਾਂ ਕੁਛ ਵੀ ਆ ਹੈ ਨਾ, ਉਹ ਉਹਨਾਂ 'ਚ ਪਈਆਂ। ਬਸ ਇੱਕ ਇਹ ਹੈ ਵੀ ਆਪਾਂ ਪੜ੍ਹਦੇ ਨਹੀਂ ਹੈਗੇ, ਸਿਟਿੰਗ ਨਹੀਂ ਦਿੰਦੇ ਹੈਗੇ ਉਹਨਾਂ ਚੀਜ਼ਾਂ ਨੂੰ ਹੈ ਨਾ ਆਪਾਂ। ਅਤੇ ਆਪਾਂ ਸਮਝਦੇ ਹਾਂ ਵੀ ਸ਼ਾਇਦ ਉਹਨਾਂ ਦੀਆਂ ਭਵਿੱਖਬਾਣੀਆਂ ਸਹੀ ਹੁੰਦੀਆਂ, ਪਰ ਉਹਨਾਂ 'ਚ ਵੀ ਵਧੀਆ ਲਿਖਿਆ ਹੁੰਦਾ ਹੈਗਾ ਹੈ ਨਾ। ਅਤੇ ਲਓ ਜੀ, ਇੱਥੇ ਅਸੀਂ ਚਾਹ ਪੀਣ ਲੱਗ ਪਏ ਸੀਗੇ ਅਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਫਟਾਫਟ ਕਰੋ ਹੈ ਨਾ, ਵੀ ਬਾਅਦ ਵਿੱਚ ਨਾ ਬਹੁਤ ਲੰਬੀ ਲਾਈਨ ਲੱਗ ਜਾਂਦੀ ਹੈਗੀ ਉੱਥੇ, ਇੱਕ ਸਾਨੂੰ ਆਟੋ 'ਤੇ ਜਾਣਾ ਪੈਂਦਾ ਹੈ ਨਾ, ਇਹਨਾਂ ਤੋਂ ਵਹੀਕਲ ਨਹੀਂ ਚੱਲਦਾ ਹੈਗਾ ਹੈ ਨਾ। ਜੇ ਦੇਖੋ ਨਾ ਵਹੀਕਲ ਚਲਾਉਣ ਵਾਲੇ ਹੁੰਦੇ ਤਾਂ ਮੈਨੂੰ ਇੰਨੀਆਂ ਟੈਨਸ਼ਨਾਂ ਹੀ ਕਾਹਦੀਆਂ ਸੀ, ਫਿਰ ਤਾਂ ਖੁਦ ਹੀ ਜਾ ਵੜਦੇ। ਹੁਣ ਇਹਨਾਂ ਦੇ ਨਾਲ ਵੀ ਜਾਣਾ ਪੈਂਦਾ ਹੈਗਾ ਹੈਲਪ ਵਾਸਤੇ ਹੈ ਨਾ। ਚਲੋ ਫਿਰ ਮੈਂ ਚਲੀ ਵੀ ਜਾਂਦੀ ਹੁੰਦੀ ਸੀ ਇਹਨਾਂ ਨਾਲ ਵੀ, ਜਿਵੇਂ ਬਾਜ਼ਾਰ ਖੜ੍ਹੇ ਇਕੱਠੇ ਜਾਂਦੇ ਹੁੰਦੇ ਸੀਗੇ ਹੈ ਨਾ, ਕੋਈ ਚੀਜ਼ਾਂ ਚੂਜ਼ਾਂ ਘਰ ਦੀਆਂ ਲੈਣੀਆਂ ਹੁੰਦੀਆਂ ਸੀਗੀਆਂ ਜਦੋਂ, ਅਤੇ ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ। ਲੈ ਬਾਈਕ 'ਤੇ ਅਸੀਂ ਕਈ ਵਾਰੀ ਦੋ ਦੋ ਗੇੜੇ ਲਾ ਲੈਣੇ ਹੈ ਨਾ। ਪਹਿਲਾਂ ਤਾਂ ਇੱਧਰਲੇ ਮੋਲ ਜਾਣਾ ਜਿੱਥੋਂ ਰੋਸ਼ਨ ਰਾਸ਼ਨ ਮਿਲਦਾ ਹੈ ਨਾ, ਗਰੋਸਰੀ, ਫਿਰ ਅਸੀਂ ਦੂਸਰਾ ਕੋਸਮੈਟਿਕ ਵਾਲਾ ਸਮਾਨ ਲਿਆਉਣਾ ਹੈ ਨਾ, ਅਸੀਂ ਦੂਸਰੀ ਪਾਸੇ ਜਾ ਵੜਨਾ ਮਾਰਕੀਟ ਦੇ ਵਿੱਚ ਹੈ ਨਾ। ਵੀ ਮੈਂ ਕਹਿੰਦੀ ਹੁੰਦੀ ਹਾਂ ਹੈ ਨਾ, ਉਹ ਵੀ ਟਾਈਮ ਸੀਗਾ, ਪਰਮਾਤਮਾ ਛੇਤੀ ਛੇਤੀ ਠੀਕ ਹੋ ਜਾਣ ਇਹ ਹੈ ਨਾ। ਇਨਸਾਨ ਨਾ ਆਪਦਾ ਵਹੀਕਲ ਚਲਾਉਣ ਜੋਗਾ ਜ਼ਰੂਰ ਹੋਵੇ। ਜਦੋਂ ਹੁਣ ਮੀਂਹ ਪੈ ਜਾਂਦਾ ਅਤੇ ਘਰੇ ਬੈਠੇ ਹੁੰਦੇ ਅਤੇ ਮੇਰਾ ਨਾ ਅੰਦਰਲਾ ਬਸ ਨਾ ਪੁੱਛਿਆ ਹੀ ਜਾਣਦਾ ਮੇਰਾ ਅੰਦਰਲਾ ਹੈ ਨਾ। ਮੈਨੂੰ ਇੰਨੀ ਟੈਨਸ਼ਨ ਹੁੰਦੀ ਹੈ ਨਾ ਇਸ ਚੀਜ਼ ਦੀ ਵੀ ਲੈ ਹੈ ਨਾ ਇਹ ਵੀ ਗੇੜਾ ਕੱਢਣ, ਬੱਚੇ ਵੀ ਬਾਹਰ ਗੇੜਾ ਕੱਢੇ ਹੁੰਦੇ ਆ, ਪਰ ਇਹ ਨਹੀਂ ਜਾ ਸਕਦੇ ਹੈ ਨਾ, ਵੀ ਇਹ ਵੀ ਸਟੱਕ ਹੋ ਕੇ ਬਹਿ ਜਾਂਦੇ ਆ ਹੈਗੇ ਆ। ਇਹ ਸਾਰੀਆਂ ਟੈਨਸ਼ਨਾਂ ਨਾ ਵੀ ਬੰਦੇ ਨੂੰ ਨਾ ਖੋਖਲਾ ਕਰ ਦਿੰਦੀਆਂ ਅੰਦਰੋਂ। ਸਾਰੇ ਮੈਨੂੰ ਕਹਿ ਦਿੰਦੇ ਆ ਵੀ ਦਸ ਸਾਲ ਵਿਆਹ ਨੂੰ ਹੋਏ ਹੈਗੇ ਅਤੇ ਐਵੇਂ ਲੱਗਦਾ ਜਿਵੇਂ ਵੀਹ ਸਾਲ ਹੋ ਗਏ ਹੁੰਦੇ ਆ, ਵੀ ਕਿੰਨਾ ਮੇਰਾ ਇੰਨਾ ਜ਼ਿਆਦਾ ਹਰ ਚੀਜ਼ ਦਾ ਫਰਕ ਪੈ ਗਿਆ ਹੈ ਨਾ। ਵੀ ਦੇਖੋ ਬਾਕੀ ਹੈ ਨਾ ਵੀ ਕਿੰਨਾ ਦਿਮਾਗ 'ਤੇ ਵੀ ਬਹੁਤ ਅਸਰ ਹੋ ਗਿਆ, ਵੀ ਮੈਂ ਅੱਗੇ ਚੀਜ਼ਾਂ ਯਾਦ ਰੱਖਦੀ ਹੁੰਦੀ ਸੀ, ਹਰ ਚੀਜ਼ ਮੇਰੇ ਦਿਮਾਗ 'ਚ ਹੁੰਦੀ ਸੀ ਵੀ ਐਵੇਂ ਕਰਨੀ ਹੈ, ਐਵੇਂ ਕਰਨੀ ਹੈ ਨਾ, ਅਤੇ ਪਰ ਹੁਣ ਉਹ ਚੀਜ਼ਾਂ ਵੀ ਮੇਰੇ ਦਿਮਾਗ 'ਚ ਰਹਿਣੋਂ ਹਟ ਗਈਆਂ ਹੈਗੀਆਂ। ਹੁਣ ਤਾਂ ਬਸ ਇਹ ਹੈ ਵੀ ਕਦੋਂ ਟੈਸਟ ਕਰਾਉਣੇ ਆ, ਕਿਹੜੀ ਦਵਾਈ ਦੇਣੀ ਹੈਗੀ ਹੈ, ਕਿਹੜੀ ਡਾਈਟ ਦੇਣੀ ਹੈਗੀ ਆ, ਬਸ ਇਹਨਾਂ ਚੀਜ਼ਾਂ 'ਚ ਹੀ ਆ। ਕੁਛ ਬੱਚੇ ਦਾ ਹੋ ਜਾਂਦਾ, ਬਾਕੀ ਫੈਮਿਲੀ ਦਾ ਹੈ ਨਾ, ਚਲੋ ਸਾਰੀਆਂ ਹੋ ਜਾਂਦੀਆਂ ਛੋਟੀਆਂ ਛੋਟੀਆਂ ਟੈਨਸ਼ਨਾਂ ਨਾ।
ਲਓ ਜੀ, ਆਪਾਂ ਪਹੁੰਚ ਗਏ ਹੈਗੇ ਆ ਬਾਏ ਆਟੋ ਕਲੀਨਿਕ ਤੇ ਇੱਥੇ ਆਪਾਂ ਜ਼ਿਆਦਾ ਸ਼ੂਟ ਨਹੀਂ ਕਰਦੇ ਕਿਉਂਕਿ ਕਿਸੇ ਨੂੰ ਪਸੰਦ ਹੁੰਦਾ ਤੇ ਕਿਸੇ ਨੂੰ ਨਹੀਂ, ਹਨਾ ਇਹ ਚੀਜ਼ਾਂ। ਤੇ ਬਾਕੀ ਗੱਲ ਆਪਾਂ ਕਰਦੇ ਹਾਂ ਘਰੇ ਪਹੁੰਚ ਕੇ।
ਲਓ ਜੀ, ਜਦੋਂ ਹੀ ਅਸੀਂ ਨਾ ਟੈਸਟ ਕਰਾ ਕੇ ਘਰੇ ਪਹੁੰਚੇ ਹਨਾ, ਅਸੀਂ ਨਾ ਰੋਟੀ ਖਾਣੀ ਸੀਗੀ ਤੇ ਮੈਂ ਕਿਹਾ ਚਲੋ ਹਨਾ ਵੀ ਰੋਟੀ ਹਾਲੇ ਖਾ ਆਪਾਂ ਵੀ ਆ ਕੇ ਖਾਣੀ, ਟੈਸਟ ਕਰਾਉਣ ਗਏ ਸੀ, ਮੈਂ ਤਾਂ ਚਾਹ ਚੂਹ ਪੀ ਗਈ ਸੀ ਹਨਾ। ਤੇ ਆਉਂਦਿਆਂ ਨੂੰ ਮੈਂ ਹਜੇ ਰੋਟੀ ਬਣਾ ਰਹੀ ਸੀ ਤੇ ਮੰਮੀ ਕਹਿੰਦੇ ਚਲੋ ਵੀ ਹਨਾ ਮੈਂ ਨਹਾਉਣ ਲੱਗ ਜਾਂਦੀ ਹਾਂ, ਤੂੰ ਫੁਲਕੇ ਬਣਾ ਲੈ। ਮੈਂ ਬਣਾਈ ਰਹੀ ਸੀ ਤੇ ਮੇਰੀ ਨਾ ਮੰਮੀ ਦਾ ਫੋਨ ਆ ਗਿਆ, ਮੇਰੀ ਪਿੰਡ ਵਾਲੀ ਹਨਾ, ਮੇਰੀ ਆਪਦੀ ਮੰਮੀ ਦਾ। ਤੇ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਹਨਾ ਮਤਲਬ ਕਿ ਮੇਰੀ ਮਾਸੀ ਦੀ ਨਾ ਬੇਟੀ ਦੀ ਡੈਥ ਹੋ ਗਈ। ਤੇ ਸੁਣ ਕੇ ਨਾ ਇੱਕਦਮ ਮਤਲਬ ਮੈਂ ਸੁੰਨ ਹੋ ਗਈ ਹਨਾ, ਕਿਉਂਕਿ ਸਾਡੇ ਤੋਂ ਛੋਟੀ ਸੀਗੀ ਹਾਲੇ ਉਹ, ਉਨੱਤੀ ਤੀਹ ਸਾਲ ਦੀ ਕਹਿ ਲਓ ਹਨਾ, ਤੀਹ ਸਾਲ ਦੀ ਹੋ ਗਈ ਸੀ ਤੇ ਅਨਮੈਰਿਡ ਸੀਗੀ। ਤੇ ਦੇਖੋ ਹਨਾ, ਪਹਿਲਾਂ ਮੇਰੀ ਮੰਮੀ ਦਾ ਫੋਨ ਆਇਆ ਉੱਥੇ ਖੜਿਆ ਚੱਲ ਹਨਾ, ਵੀ ਜਦੋਂ ਅਸੀਂ ਟੈਸਟ ਕਰਾ ਰਹੇ ਸੀ ਕਲੀਨਿਕ ਦੇ ਵਿੱਚ, ਵੀ ਅੱਜ ਨਾ ਕੇ ਵਾਈ ਸੀ ਹੋਣੀ ਹੈਗੀ ਹੈ, ਮੇਰੇ ਕੁਝ ਡਾਕੂਮੈਂਟਸ ਦੀ ਕੇ ਵਾਈ ਸੀ ਹੋਣੀ ਸੀਗੀ, ਮੈਨੂੰ ਪੇਕੀ ਜਾਣਾ ਪੈਣਾ ਸੀ। ਤੇ ਮੈਂ ਰਸਤੇ 'ਚ ਇਹਨਾਂ ਨੂੰ ਕਹੀ ਜਾਂਦੀ ਸੀ ਵੀ ਮੇਰਾ ਜਾਣ ਨੂੰ ਜੀਅ ਨਹੀਂ ਕਰਦਾ, ਵੀ ਰੋਟੀ ਰੋਟੀ ਖਾ ਕੇ ਜਾਊਂਗੀ ਨਾ ਬਾਰਾਂ ਵੱਜ ਜਾਣਗੇ, ਮੇਰਾ ਜਮੇ ਮਨ ਨਹੀਂ ਹੈਗਾ ਵੀ ਜਾਣ ਦਾ, ਪਤਾ ਨਹੀਂ ਕਿਹੜਾ ਮੈਨੂੰ ਪਹਿਲਾਂ ਹੀ ਹੋ ਰਿਹਾ ਸੀਗਾ। ਤੇ ਜਾਣਾ ਤਾਂ ਮੈਂ ਉੱਥੇ ਸੀ ਹਨਾ ਰੋਟੀ ਖਾ ਕੇ। ਇਸ ਤੋਂ ਬਾਅਦ ਫੋਨ ਆ ਗਿਆ ਤੇ ਰੋਟੀ ਕਾਹਦੀ ਲੰਘਣੀ ਸੀ ਹਨਾ, ਮੈਂ ਉਵੇਂ ਜਲਦੀ ਜਲਦੀ ਦੇ ਵਿੱਚ ਮੰਮੀ ਜਦੋਂ ਨਹਾ ਕੇ ਬਾਹਰ ਆਏ ਹਨਾ, ਮੇਰੀ ਮਦਰ ਇਨ ਲਾਅ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਆਹ ਦਿੱਕਤ ਹੋ ਗਈ ਹਨਾ, ਆਹ ਪ੍ਰੋਬਲਮ ਹੋ ਗਈ। ਸਾਰੇ ਇੱਕ ਵਾਰੀ ਸੁੰਨ ਜਿਹੇ ਹੋ ਗਏ ਵੀ ਹਨਾ ਯੰਗ ਏਜ ਦੇ ਵਿੱਚ ਹਨਾ ਵੀ ਇਸ ਤਰ੍ਹਾਂ ਹੋ ਜਾਣਾ ਹਨਾ, ਵੀ ਇੱਕਦਮ ਜਿਵੇਂ ਪਤਾਲ ਚ ਆ ਕੇ ਚੀਜ਼ ਵੱਜਦੀ ਆਪਾਂ ਕਹਿੰਦੇ ਹਾਂ ਹਨਾ, ਪੁਰਾਣੇ ਬਜ਼ੁਰਗ ਕਹਿੰਦੇ ਵੀ ਇਵੇਂ ਵੱਜੀ ਆ ਕੇ ਹਨਾ। ਹੋਇਆ ਕਿ ਉਹਨਾਂ ਨੂੰ ਉਹਨਾਂ ਨੂੰ ਡਿਪਰੈਸ਼ਨ ਸੀਗਾ ਹਨਾ, ਵੀ ਡਿਪਰੈਸ਼ਨ ਚਾਰ ਕੁ ਸਾਲ ਤੋਂ ਡਿਪਰੈਸ਼ਨ ਚੱਲ ਰਿਹਾ ਸੀ, ਤਾਂਹੀਓ ਉਹਦਾ ਮਤਲਬ ਹਜੇ ਮੈਰਿਜ ਨਹੀਂ ਕੀਤੀ ਸੀਗੀ, ਵੀ ਚਲੋ ਠੀਕ ਹੋ ਜੂਗੀ ਹਨਾ ਫਿਰ ਮੈਰਿਜ ਕਰ ਦਾਂਗੇ। ਵਿੱਚ ਵਧੀਆ ਹੋ ਜਾਂਦੀ ਸੀਗੀ, ਠੀਕ ਹੋ ਜਾਂਦੀ ਸੀ, ਵੀ ਜਦੋਂ ਵੀ ਚਾਰ ਕੁ ਦਿਨ ਜ਼ਿਆਦਾ ਹੋ ਜਾਂਦਾ ਸੀ ਮੈਡੀਸਨ ਲੈ ਲਈ, ਜਿਵੇਂ ਠੀਕ ਹੋ ਗਈ, ਮੈਡੀਸਨ ਵਿੱਚੇ ਛੱਡ ਛੁੱਡ ਵੀ ਦਿੰਦੀ ਸੀਗੀ। ਡਾਕਟਰ ਵੀ ਬਹੁਤ ਬਦਲੇ, ਵੀ ਜਿਵੇਂ ਹੁਣ ਏਮਜ਼ ਵਿੱਚੋਂ ਚੱਲਦੀ ਸੀ ਮੇਰੇ ਖਿਆਲ ਚ ਉਹਨਾਂ ਦੀ ਮੈਡੀਸਨ, ਪਹਿਲਾਂ ਉੱਧਰ ਬਰਨਾਲੇ ਡਿਸਟ੍ਰਿਕਟ 'ਚ ਰਹਿੰਦੇ ਆ ਉਹ, ਤੇ ਉੱਥੋਂ ਵੀ ਬਹੁਤ ਮੈਡੀਸਨ ਲਈਆਂ ਸੀਗੀਆਂ ਉਹਨਾਂ ਨੇ। ਹੁਣ ਉਹਨੂੰ ਤਿੰਨ ਚਾਰ ਦਿਨਾਂ ਦਾ ਕਹਿੰਦੇ ਇੰਨਾ ਜ਼ਿਆਦਾ ਡਿਪਰੈਸ਼ਨ ਹੋਇਆ ਸੀਗਾ ਵੀ ਉਹਨਾਂ ਦੇ ਨਾ ਵੀ ਜਿਵੇਂ ਤਾਏ ਦੀ ਨੂੰਹ ਲੱਗਦੀ ਸੀਗੀ, ਉਹਦੀ ਡੈਥ ਹੋ ਗਈ ਸੀਗੀ, ਛੋਟੀ ਦੀ ਡੈਥ ਹੀ ਹੋ ਗਈ, ਮਤਲਬ ਚਾਰ ਕੁ ਸਾਲ ਦਾ ਤਾਂ ਬੇਟਾ ਸੀ ਤੇ ਉਹਦੇ ਪੇਟ 'ਚ ਪਾਣੀ ਜਿਵੇਂ ਭਰਨ ਲੱਗ ਗਿਆ ਸੀ, ਗੁਰਦਿਆਂ 'ਚ ਕੋਈ ਇੱਕਦਮ ਪ੍ਰੋਬਲਮ ਆ ਗਈ, ਉਹ ਲੇਡੀ ਦੀ ਡੈਥ ਹੋ ਗਈ। ਉਹਦੀ ਭਰਜਾਈ ਲੱਗਦੀ ਸੀਗੀ ਹਨਾ, ਵੀ ਜਿਵੇਂ ਘਰਾਂ 'ਚੋਂ ਤਾਏ ਦੀ ਨੂੰਹ ਸੀਗੀ, ਉਹਦਾ ਉਹਨੇ ਇੰਨਾ ਜ਼ਿਆਦਾ ਬੋਝ ਪਾ ਲਿਆ ਹਨਾ, ਬਹੁਤ ਜ਼ਿਆਦਾ ਮਨ ਤੇ ਪਾ ਲਿਆ। ਤੇ ਮਾਸੀ ਜੀ ਦੱਸ ਦੇ ਫੋਨ ਤੇ ਦੱਸ ਰਹੇ ਸੀ ਮੰਮੀ ਨੂੰ ਵੀ ਉਹ ਸੁੱਤੀ ਨਹੀਂ ਸੀ ਤਿੰਨ ਦਿਨਾਂ ਤੋਂ, ਉਹਨੇ ਤੇ ਓਵਰਡੋਜ਼ ਲੈ ਲਈ ਮੈਡੀਸਨ, ਨਾਲ ਉਹਨੇ ਨੀਂਦ ਵਾਲੀ ਵੀ ਲੈ ਲਈ ਹੈਗੀ ਆ, ਇਸ ਕਰਕੇ ਵੀ ਉਹ ਡੈਥ ਹੋ ਗਈ ਉਹਦੀ ਹਨਾ।
ਕਿ ਦੇਖੋ ਵੀ ਇੱਕਦਮ ਐਂ ਬਣ ਜਾਣਾ ਹਨਾ, ਵੀ ਪਹਿਲਾਂ ਯਾਦ ਚੇਤੇ ਨਹੀਂ ਸੀ। ਚਲੋ ਹੁੰਦੀ ਆ ਮਾੜੀ ਮੋਟੀ, ਕੋਈ ਏਡੀ ਵੱਡੀ ਪ੍ਰੋਬਲਮ ਤਾਂ ਹੁੰਦੀ ਨਹੀਂ, ਐਡਾ ਇਸ਼ੂ ਹੁੰਦਾ ਨਹੀਂ ਡਿਪਰੈਸ਼ਨ ਵਾਲਾ, ਵੀ ਚਲੋ ਠੀਕ ਹੋ ਜਾਂਦੇ ਆ, ਗੱਲਬਾਤ ਹੁੰਦੀ ਆ ਸਾਰਿਆਂ ਨਾਲ। ਫੈਮਿਲੀ 'ਚ ਰਹਿ ਰਹੇ ਆ, ਦੋ ਬ੍ਰਦਰ ਹੈ ਹਨਾ, ਇੱਕ ਮੈਂ ਮਤਲਬ ਇੱਕ ਸਿਸਟਰ ਮੈਰਿਡ ਹੈ, ਚਾਰ ਭੈਣ ਭਰਾ ਉਹ। ਤੇ ਚੰਗੇ ਭਲੇ ਖੇਤਾਂ 'ਚ ਰਹਿੰਦੀ ਆ, ਵਧੀਆ ਕੰਮ ਕਾਰ ਕਰਦੀ ਹੈ, ਘਰ ਦਾ ਜਿਵੇਂ ਸਾਰਾ ਖੇਤਾਂ 'ਚ ਹੁੰਦਾ ਹੈ ਨਾ, ਮੱਝਾਂ ਮੁੱਝਾਂ ਦਾ ਜਿਵੇਂ ਵਿੱਚ ਹੀ ਹੈ ਨਾ ਖੇਤ ਆ, ਪੱਠੇ ਤੱਕ ਵੀ ਵੱਢ ਲੈਂਦੀ ਆ ਉਹ, ਮਤਲਬ ਇੰਨਾ ਜ਼ਿਆਦਾ ਕੰਮ ਕਰਦੀ ਆ, ਕੰਮ ਬਹੁਤ ਜ਼ਿਆਦਾ ਕਰਦੀ ਆ। ਸ਼ੁਰੂ ਤੋਂ ਹੀ ਮਤਲਬ ਸਾਡੇ ਜਿੰਨੇ ਵੀ ਅਸੀਂ ਸਿਸਟਰ ਕਜ਼ਨ ਹੈ ਨਾ, ਸਾਰੇ ਕਜ਼ਨ ਦੇ ਵਿੱਚ ਉਹ ਬਹੁਤ ਜ਼ਿਆਦਾ ਕੰਮ ਕਰਦੀ ਸੀਗੀ। ਇੱਕ ਤਾਂ ਟੈਂਥ ਤੋਂ ਬਾਅਦ ਸਕੂਲ ਨਹੀਂ ਲੱਗੀ, ਬਾਕੀ ਸਾਰੇ ਜਿਵੇਂ ਅਸੀਂ ਪੜ੍ਹਦੇ ਸੀ, ਸਟੱਡੀ ਕਾਫੀ ਕੀਤੀ ਸੀ ਸਾਰੇ ਭੈਣ ਭਰਾਵਾਂ ਨੇ, ਬਾਕੀਆਂ ਨੇ ਤਾਂ, ਪਰ ਉਹਨੇ ਨਹੀਂ ਕੀਤੀ, ਉਹ ਕੰਮ ਬਹੁਤ ਜ਼ਿਆਦਾ ਕਰਦੀ ਸੀਗੀ। ਤੇ ਦੇਖੋ ਉਹਨੂੰ ਡਿਪਰੈਸ਼ਨ ਦੀ ਇਹ ਪ੍ਰੋਬਲਮ ਹੋ ਗਈ ਤੇ ਇਹਦੇ ਕਰਕੇ ਉਹਦਾ ਵਿਆਹ ਵੀ ਨਹੀਂ ਕੀਤਾ ਹਲੇ। ਵੀ ਚਲੋ ਠੀਕ ਹੋ ਜਾਣਾ ਸੀਗਾ, ਵਿਆਹ ਹੋ ਜਾਣਾ ਸੀਗਾ ਹਨਾ ਵੀ।
ਤੇ ਫਿਰ ਅਸੀਂ ਕੱਲ ਮਤਲਬ ਸੰਸਕਾਰ ਤੋਂ ਬਾਅਦ ਆ ਕੇ ਮਨ ਨਹੀਂ ਕੀਤਾ ਹਨਾ ਕੁਛ ਵੀ ਵੀਡੀਓ ਬਣਾਉਣ ਦਾ, ਕਿੰਨੇ ਦਿਨ ਹੋ ਗਏ ਮੈਂ ਅਪਲੋਡ ਵੀ ਨਹੀਂ ਕਰ ਪਾਈ ਹਨਾ। ਇੱਕ ਤਾਂ ਮੇਰਾ ਐਗਜ਼ਾਮ ਦੀ ਪ੍ਰੋਬਲਮ ਆਪਦੀ ਵੀ ਚੱਲਦੀ ਸੀ, ਮੇਰਾ ਪੇਪਰ ਸੀ ਹਨਾ, ਉਹਦਾ ਕਰਕੇ ਸੀ ਕੁਛ ਕੁਛ ਮਨ ਹੀ ਬਸ ਉਹ ਜਿਹਾ ਹੋਇਆ ਪਿਆ ਹੁਣ ਹਨਾ। ਤੇ ਜਾਣਾ ਤਾਂ ਅਸੀਂ ਤੀਆਂ ਤੇ ਸੀਗਾ, ਦੇਖੋ ਨਾ ਮੇਰੀ ਸਿਸਟਰ ਦਾ ਸਕੂਲ ਹੈ ਜਿਵੇਂ ਹਨਾ, ਉੱਥੇ ਉਹਨਾਂ ਨੇ ਤੀਆਂ ਆਰਗੇਨਾਈਜ਼ ਕੀਤੀਆਂ ਸੀ, ਸਾਡੀ ਉੱਧਰ ਦੀ ਤਿਆਰੀ ਸੀਗੀ, ਸਾਰਾ ਸੂਟ ਵਗੈਰਾ ਰੈਡੀ ਕੀਤਾ ਪਿਆ, ਫੁਲਕਾਰੀ ਵਗੈਰਾ ਲੈ ਕੇ ਰੱਖੀ ਪਈ ਸੀ ਹਨਾ। ਤੇ ਬਸ ਉਹੀ ਹੋ ਜਾਂਦੀ ਆ ਹਨਾ, ਵੀ ਪਤਾ ਨਹੀਂ ਪਰਮਾਤਮਾ ਹੀ ਜਾਣਦਾ ਹੁੰਦਾ ਵੀ ਕੀ ਹੋਣਾ ਕੀ ਨਹੀਂ ਹੋਣਾ ਹਨਾ। ਲਓ ਜੀ, ਚਲੋ ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।